ਇੱਕ ਕਹਾਵਤ ਤੁਸੀਂ ਜ਼ਰੂਰ ਸੁਣੀ ਹੋਣੀ ਹੈ ਕਿ ਪੈਰ ਰੱਖਣ ਦੀ ਥਾਂ ਮਿਲ ਜਾਏ, ਰਹਿਣ ਦੀ ਥਾਂ ਤਾਂ ਮੈਂ ਆਪੇ ਹੀ ਬਣਾ ਲੈਣੀ ਹੈ। ਅਮਰੀਕਾ ਪਹੁੰਚਣ ਵਾਲੇ ਹਰ ਭਾਰਤੀ, ਖਾਸ ਕਰਕੇ ਪੰਜਾਬੀ ਦਾ ਸੁਪਨਾ ਵੀ ਇਸੇ ਦੇ ਇਰਦ-ਗਿਰਦ ਹੀ ਘੁੰਮਦਾ ਸੀ। ਸਤਿ ਸ੍ਰੀ ਅਕਾਲ, ਮੈਂ ਇੰਦਰਜੀਤ ਸਿੰਘ ਚਹਿਲ ਇੱਕ ਹੋਰ ਖਾਸ ਖਬਰ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ। ਖਤਰਨਾਕ ਜੰਗਲਾਂ ਤੇ ਪਨਾਮਾ ਵਰਗੀਆਂ ਨਹਿਰਾਂ ਨੂੰ ਪਾਰ ਕਰਕੇ ਡੋਂਕੀ ਰੂਟ ਦੇ ਰਾਹੀਂ ਲੱਖਾਂ ਕਰੋੜਾਂ ਖਰਚ ਕੇ ਅਮਰੀਕਾ ਦਾਖਲ ਹੋਣ ਵਾਲੇ ਲੋਕਾਂ ਦੇ ਸਾਰੇ ਸੁਪਨਿਆਂ ਨੂੰ ਉਸੇ ਵੇਲੇ ਹੀ ਨਜ਼ਰ ਲੱਗ ਗਈ ਸੀ ਜਦੋਂ ਟਰੰਪ ਨੇ ਦੂਜੀ ਵਾਰੀ ਅਮਰੀਕਾ ਦੀ ਸੱਤਾ ਸਾਂਭੀ ਸੀ। ਪਰ ਟਰੰਪ ਦੀ ਨਜ਼ਰ ਦੇ ਵਿੱਚ ਉਹ ਲੋਕ ਵੀ ਚੜ੍ਹ ਗਏ ਹੈ ਜਿਨ੍ਹਾਂ ਨੇ ਅਸਾਈਲਮ ਦੇ ਜ਼ਰੀਏ ਗ੍ਰੀਨ ਕਾਰਡ ਜਾਂ ਫਿਰ ਨਾਗਰਿਕਤਾ ਹਾਸਲ ਕੀਤੀ ਹੈ। ਪਿਛਲੇ ਇੱਕ ਮਹੀਨੇ ਦੇ ਅੰਦਰ ਐਸੇ ਅਣਗਿਣਤ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਗ੍ਰੀਨ ਕਾਰਡ ਹੋਲਡਰਾਂ ਤੋਂ ਲੈ ਕੇ ਅਮਰੀਕਾ 'ਚ ਨਾਗਰਿਕਤਾ ਹਾਸਲ ਕਰਨ ਵਾਲਿਆਂ ਦੀ ਨੀਂਦ ਉਡਾ ਦਿੱਤੀ ਹੈ। ਇਹਨਾਂ ਸਾਰੇ ਮਾਮਲਿਆਂ ਨੂੰ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ ਤੇ ਸ਼ੁਰੂਆਤ ਕਰਦੇ ਹਾਂ ਕਪਿਲ ਰਘੂ ਹੋਰਾਂ ਦੇ ਕੇਸ ਤੋਂ। ਦਰਅਸਲ ਅਮਰੀਕਾ 'ਚ ਰਹਿਣ ਵਾਲੇ ਕਪਿਲ ਰਘੂ ਦਾ ਇੱਕ ਅਮਰੀਕਨ ਮਹਿਲਾ ਦੇ ਨਾਲ ਵਿਆਹ ਹੋਇਆ ਹੈ ਤੇ ਉਹ ਸਥਾਈ ਨਾਗਰਿਕਤਾ ਦੀ ਪ੍ਰਕਿਰਿਆ ਦੇ ਵਿੱਚੋਂ ਲੰਘ ਰਿਹਾ। ਉਹਨੂੰ ਮਾਮੂਲੀ ਟ੍ਰੈਫਿਕ ਉਲੰਘਣਾ ਕਰਕੇ ਰੋਕ ਲਿਆ ਗਿਆ ਤੇ ਜਦੋਂ ਜਾਂਚ ਕੀਤੀ ਤਾਂ ਉਹਦੇ ਬੈਗ ਦੇ ਵਿੱਚੋਂ ਇਹ ਅਫੀਮ ਲੇਬਲ ਆਈ ਇੱਕ ਪਰਫਿਊਮ ਦੀ ਬੋਤਲ ਮਿਲ ਗਈ। ਅਧਿਕਾਰੀਆਂ ਨੇ ਇਹਨੂੰ ਨਸ਼ੀਲਾ ਪਦਾਰਥ ਸਮਝ ਲਿਆ ਤੇ ਰਘੂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਹਨੂੰ ਪਹਿਲਾਂ ਜੇਲ੍ਹ ਭੇਜਿਆ ਤੇ ਫਿਰ ਉਹਦੀ ਵੀਜ਼ੇ ਨੂੰ ਰੱਦ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਜਾਂਚ ਤੋਂ ਇਹ ਸਾਫ਼ ਹੋਇਆ ਕਿ ਬੈਗ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਨਹੀਂ ਸੀ, ਸਿਰਫ ਪਰਫਿਊਮ ਸੀ। ਇਸ ਦੇ ਬਾਵਜੂਦ ਕਪਿਲ ਨੂੰ ਰਿਹਾ ਨਹੀਂ ਕੀਤਾ ਗਿਆ। ਉਹਦੇ ਦੇਸ਼ ਨਿਕਾਲੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ, ਹਾਲੇ ਵੀ ਉਹ ਜਾਰੀ ਹੈ। ਤੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਤਿਹੱਤਰ ਸਾਲਾ ਪੰਜਾਬੀ ਮੂਲ ਦੀ ਬਜ਼ੁਰਗ ਮਹਿਲਾ ਹਰਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਕੁਝ ਦਿਨ ਪਹਿਲਾਂ U S Immigration and Customs Enforcement ਨੇ ਹਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਤੇ ਉਹਨਾਂ ਤੇ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ 'ਚ ਰਹਿਣ ਦਾ ਇਲਜ਼ਾਮ ਲੱਗਿਆ। ਸਿਰਫ ਇੰਨਾ ਹੀ ਨਹੀਂ, ਹਰਜੀਤ ਕੌਰ ਨੂੰ ਉਹਨਾਂ ਨੂੰ ਪਰਿਵਾਰ ਦੇ ਨਾਲ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਗਈ। ਹੱਥਕੜੀਆਂ ਤੇ ਬੇੜੀਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਜਹਾਜ਼ ਦੇ ਵਿੱਚ ਬਿਠਾ ਕੇ ਕੈਦੀਆਂ ਦੀ ਤਰ੍ਹਾਂ ਡਿਪੋਰਟ ਕਰ ਦਿੱਤਾ ਗਿਆ। ਉਮਰ ਤੱਕ ਦਾ ਲਿਹਾਜ਼ ਵੀ ਨਹੀਂ ਕੀਤਾ। ਉਸ ਤੋਂ ਬਾਅਦ ਗੱਲ ਕਰੀਏ ਨਵਾਂ ਸ਼ਹਿਰ ਦੇ ਪਿੰਡ ਬੀਰੋਵਾਲ ਦੇ ਨਾਲ ਸੰਬੰਧ ਰੱਖਦੇ ਅੜਤਾਲੀ ਸਾਲ ਦੇ ਪਰਮਜੀਤ ਸਿੰਘ ਹੋਰਾਂ ਦੀ, ਉਹਨਾਂ ਦੇ ਨਾਲ ਵੀ ਅਮਰੀਕਾ ਨੇ ਕੁਝ ਐਸਾ ਹੀ ਕੀਤਾ। ਪਰਮਜੀਤ ਸਿੰਘ ਅਕਸਰ ਅਮਰੀਕਾ ਤੋਂ ਆਪਣੇ ਪਿੰਡ ਜਾਂਦੇ ਰਹਿੰਦੇ ਸੀ। ਉਹਨਾਂ ਦੇ ਕੋਲ ਅਮਰੀਕਾ ਦਾ ਗ੍ਰੀਨ ਕਾਰਡ ਹੈ।
ਤੀਹ ਜੁਲਾਈ ਨੂੰ ਜਦੋਂ ਉਹ ਭਾਰਤ ਤੋਂ ਵਾਪਸ ਅਮਰੀਕਾ ਆਏ ਤਾਂ ਉਹਨਾਂ ਨੂੰ ਸ਼ਿਕਾਗੋ ਦੇ ਓਹੇਅਰ ਏਅਰਪੋਰਟ ਦੇ ਉੱਤੇ ਇਮੀਗ੍ਰੇਸ਼ਨ ਨੇ ਹਿਰਾਸਤ 'ਚ ਲੈ ਲਿਆ। ਤੀਹ ਸਾਲ ਤੋਂ ਅਮਰੀਕਾ 'ਚ ਰਹਿ ਰਹੇ ਪਰਮਜੀਤ ਸਿੰਘ ਬੀਤੇ ਦੋ ਮਹੀਨਿਆਂ ਤੋਂ ਕੈਦ ਦੇ ਵਿੱਚ ਹੈ ਤੇ ਅਮਰੀਕਾ ਤੋਂ ਬਾਹਰ ਕੱਢੇ ਜਾਣ ਦੇ ਖਤਰੇ ਦਾ ਸਾਹਮਣਾ ਕਰ ਰਹੀ ਹੈ। ਅਮਰੀਕਾ ਦੇ ਇੰਡੀਆਨਾ ਸੂਬੇ ਦੇ ਫੋਰਟ ਵੇਨ ਦੇ ਵਿੱਚ ਰਹਿੰਦੇ ਪਰਿਵਾਰ ਦੇ ਮੁਤਾਬਕ ਪਰਮਜੀਤ ਸਿੰਘ ਨੇ ਅਕਤੂਬਰ ਦੇ ਵਿੱਚ ਆਹੀ ਮਹੀਨੇ 'ਚ ਬ੍ਰੇਨ ਟਿਊਮਰ ਦੀ ਦੂਜੀ ਸਰਜਰੀ ਕਰਾਉਣੀ ਸੀ। ਉਹਨਾਂ ਨੂੰ ਦਿਲ ਦੇ ਸੰਬੰਧੀ ਵੀ ਦਿੱਕਤਾਂ ਹੈਗੀਆਂ ਨੇ ਤੇ ਉਹਨਾਂ ਦੀ ਨਜ਼ਰ ਵੀ ਲਗਾਤਾਰ ਘਟਦੀ ਜਾ ਰਹੀ ਹੈ। ਪਰਮਜੀਤ ਸਿੰਘ ਦੇ ਵਕੀਲ ਤੇ ਟੱਬਰ ਦਾ ਕਹਿਣਾ ਹੈ ਕਿ ਕੈਂਟਕੀ ਕਾਉਂਟੀ ਜੇਲ੍ਹ ਦੇ ਵਿੱਚ ਕੈਦ ਪਰਮਜੀਤ ਸਿੰਘ ਨੂੰ ਲੋੜੀਂਦੀ ਮੈਡੀਕਲ ਸਹਾਇਤਾ ਤੱਕ ਵੀ ਨਹੀਂ ਦਿੱਤੀ ਜਾ ਰਹੀ ਤੇ ਉਹਨਾਂ ਦੀ ਸਰੀਰਕ ਹਾਲਤ ਖਰਾਬ ਹੋ ਰਹੀ ਹੈ। ਸਿਰਫ ਇੰਨਾ ਹੀ ਨਹੀਂ, ਅਮਰੀਕਾ 'ਚ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਵਕੀਲਾਂ ਨੇ ਤਾਂ ਭਾਰਤੀਆਂ ਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਜਦੋਂ ਤੱਕ ਟਰੰਪ ਸੱਤਾ ਦੇ ਵਿੱਚ ਹੈ, ਭਾਰਤ ਜਾਣ ਦੀ ਸੋਚਿਓ ਵੀ ਨਾ, ਖਾਸ ਕਰਕੇ ਜਿਹੜੇ ਲੋਕਾਂ ਨੇ ਅਸਾਈਲਮ ਲੈ ਕੇ ਗ੍ਰੀਨ ਕਾਰਡ ਹਾਸਲ ਕੀਤਾ। ਅਮਰੀਕਾ ਪ੍ਰਸ਼ਾਸਨ ਦੀ ਅਸਾਈਲਮ ਲੈਣ ਵਾਲਿਆਂ ਦੇ ਉੱਤੇ ਕਰੜੀ ਨਜ਼ਰ ਹੈ। ਅਸਾਈਲਮ ਲੈ ਕੇ ਅਮਰੀਕਾ ਰਹਿਣ ਵਾਲੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਉਹਨਾਂ ਉੱਤੇ ਅਮਰੀਕਾ ਪ੍ਰਸ਼ਾਸਨ ਨੇ ਇਲਜ਼ਾਮ ਲਾਇਆ ਹੈ ਕਿ ਜੇਕਰ ਤੁਸੀਂ ਭਾਰਤ ਦੇ ਵਿੱਚ ਕਿਸੇ ਡਰ ਦੇ ਚੱਲਦਿਆਂ ਅਮਰੀਕਾ ਦੇ ਵਿੱਚ ਆਏ ਤੇ ਇੱਥੇ ਆ ਕੇ ਸ਼ਰਨ ਮੰਗੀ, ਅਸਾਈਲਮ ਮੰਗਿਆ, ਤਾਂ ਫਿਰ ਤੁਸੀਂ ਦਸ ਦਸ ਵਾਰੀ ਵਾਪਸ ਭਾਰਤ ਗਏ ਤੇ ਫਿਰ ਵਾਪਸ ਵੀ ਆਏ ਹੋ, ਇਹ ਕਿਵੇਂ ਹੋ ਸਕਦਾ? ਤੁਹਾਨੂੰ ਭਾਰਤ ਦੇ ਵਿੱਚ ਖਤਰੇ ਕਰਕੇ ਅਮਰੀਕਾ ਆ ਕੇ ਤੁਸੀਂ ਇੱਥੇ ਅਸਾਈਲਮ ਲਈ ਤੇ ਫਿਰ ਫਿਰ ਤੁਸੀਂ ਉੱਥੇ ਗੇੜੇ ਮਾਰੀ ਜਾਂਦੇ ਹੋ। ਕੀ ਹੁਣ ਖਤਰਾ ਮੁੱਕ ਗਿਆ ਜਾਂ ਫਿਰ ਤੁਸੀਂ ਅਮਰੀਕਾ ਨੂੰ ਬੇਵਕੂਫ ਬਣਾਇਆ? ਵੱਡੀ ਗੱਲ ਜ਼ਰੂਰ ਹੈ, ਸੋਚਣ ਵਾਲੀ ਵੀ ਹੈ। ਫਿਰ ਸੱਤਰ ਫੀਸਦੀ ਭਾਰਤੀ ਜਿਹੜੇ ਨੌਕਰੀ ਹਾਸਲ ਕਰਨ ਦੇ ਲਈ ਐਚ ਵਨ ਬੀ ਵੀਜ਼ਾ ਦੀ ਵਰਤੋਂ ਕਰਦੇ ਹੈ, ਉਹਨਾਂ ਦੇ ਉੱਤੇ ਵੀ ਟਰੰਪ ਨੇ ਸਖਤੀ ਕੀਤੀ ਹੈ। ਨੱਬੇ ਲੱਖ ਭਾਰਤੀ ਕਰੰਸੀ H one B visa fees ਕਰ ਦਿੱਤੀ ਗਈ ਹੈ। ਟਰੰਪ ਪ੍ਰਸ਼ਾਸਨ ਦਾ ਇਹਦੇ ਪਿੱਛੇ ਮਕਸਦ ਸੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚੋਂ ਬਾਹਰ ਕੱਢਣਾ ਤੇ ਅਮਰੀਕਨ ਲੋਕਾਂ ਨੂੰ ਰੁਜ਼ਗਾਰ ਦੇਣਾ। ਉੱਤੋਂ ਉੱਤੋਂ ਦੇਖਣ ਨੂੰ ਤੇ ਇਹੀ ਲੱਗ ਰਿਹਾ, ਅੰਦਰ ਕੀ ਗੱਲ ਚੱਲਦੀ ਹੋਏਗੀ ਇਸ ਬਾਰੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ। ਇਸ ਤੋਂ ਇਲਾਵਾ ਪ੍ਰਵਾਸੀ ਟਰੱਕ ਡਰਾਈਵਰਾਂ ਉੱਤੇ ਵੀ ਟਰੰਪ ਨੇ ਸਖਤੀ ਕੀਤੀ ਹੈ। ਅਮਰੀਕਾ ਨੇ ਵਪਾਰਕ ਟਰੱਕ ਡਰਾਈਵਰਾਂ ਦੇ ਲਈ ਵਰਕ ਵੀਜ਼ਾ ਜਾਰੀ ਕਰਨ ਤੇ ਤੁਰੰਤ ਪ੍ਰਭਾਵ ਨਾਲ ਪਾਬੰਦੀ ਲਾਈ ਹੈ। ਇਹ ਫੈਸਲਾ ਬਾਰਾਂ ਅਗਸਤ ਵੀਹ ਸੌ ਪੱਚੀ ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕੀ ਹਾਦਸੇ ਤੋਂ ਬਾਅਦ ਲਿਆ ਗਿਆ ਸੀ, ਜਿਹਦੇ 'ਚ ਪੰਜਾਬ ਦੇ ਇੱਕ ਟਰੱਕ ਡਰਾਈਵਰ ਦੀ ਲਾਪਰਵਾਹੀ ਕਰਕੇ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਇਹ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪਿਆ, ਜਿਹੜੇ ਅਮਰੀਕਾ ਦੇ ਟਰਾਂਸਪੋਰਟ ਖੇਤਰ 'ਚ ਕੰਮ ਕਰਦੇ ਨੇ ਜਾਂ ਫਿਰ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਸੜਕਾਂ ਉੱਤੇ ਪ੍ਰਵਾਸੀਆਂ ਨੂੰ ਫੜਨ ਦੇ ਲਈ ਟਰੰਪ ਦੀ ਇਮੀਗ੍ਰੇਸ਼ਨ ਪੁਲਿਸ ਆ ਜਿਹੜੀ ਉਹ ਘੁੰਮ ਰਹੀ ਹੈ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਇਆ ਸੀ, ਸਾਈਕਲ ਸਵਾਰ ਇੱਕ ਸ਼ਖਸ ਦੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਦਾਖਲ ਹੋਣ ਦਾ ਸ਼ੱਕ ਹੋਇਆ ਤਾਂ ਉਹਨੂੰ ਫੜਨ ਦੇ ਲਈ ਪੁਲਿਸ ਨੇ ਉਹਦਾ ਪਿੱਛਾ ਕੀਤਾ, ਪਰ ਸਾਈਕਲ ਸਵਾਰ ਉਥੋਂ ਚਕਮਾ ਦੇ ਕੇ ਫਰਾਰ ਹੋ ਗਿਆ। ਇਹ ਸਾਰੀਆਂ ਘਟਨਾਵਾਂ ਤੋਂ ਸਾਫ਼ ਹੈ ਕਿ ਅਮਰੀਕਾ ਹੁਣ ਆਪਣੇ ਦੇਸ਼ ਦੇ ਦਰਵਾਜ਼ੇ ਪ੍ਰਵਾਸੀਆਂ ਲਈ ਹੌਲੀ-ਹੌਲੀ ਬੰਦ ਕਰ ਰਿਹਾ, ਖਾਸ ਕਰਕੇ ਜਦੋਂ ਤੱਕ ਟਰੰਪ ਪ੍ਰਸ਼ਾਸਨ ਸੱਤਾ ਦੇ ਵਿੱਚ ਹੈ। ਉਸ ਵੇਲੇ ਤੱਕ ਅਮਰੀਕਾ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਜਾਪ ਰਿਹਾ। ਕੁੱਲ ਮਿਲਾ ਕੇ ਜੇ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਦੇਖ ਰਹੇ ਹੋ, ਉੱਥੇ ਰਹਿੰਦੇ ਹੋਏ ਗ੍ਰੀਨ ਕਾਰਡ ਹਾਸਲ ਕਰ ਲਿਆ ਹੈ, ਤਾਂ ਟਰੰਪ ਦਾ ਅਗਲਾ ਫਰਮਾਨ ਤੁਹਾਡੀ ਵੀ ਨੀਂਦ ਉਡਾ ਸਕਦਾ ਹੈ। ਇੱਕ ਕਹਾਵਤ ਤੁਸੀਂ ਜ਼ਰੂਰ ਸੁਣੀ ਹੋਣੀ ਹੈ ਕਿ ਪੈਰ ਰੱਖਣ ਦੀ ਥਾਂ ਮਿਲ ਜਾਏ, ਰਹਿਣ ਦੀ ਥਾਂ ਤਾਂ ਮੈਂ ਆਪੇ ਹੀ ਬਣਾ ਲੈਣੀ ਹੈ। ਅਮਰੀਕਾ ਪਹੁੰਚਣ ਵਾਲੇ ਹਰ ਭਾਰਤੀ, ਖਾਸ ਕਰਕੇ ਪੰਜਾਬੀ ਦਾ ਸੁਪਨਾ ਵੀ ਇਸੇ ਦੇ ਇਰਦ ਗਿਰਦ ਹੀ ਘੁੰਮਦਾ ਸੀ। ਸਤਿ ਸ੍ਰੀ ਅਕਾਲ, ਮੈਂ ਇੰਦਰਜੀਤ ਸਿੰਘ ਚਹਿਲ ਇੱਕ ਹੋਰ ਖਾਸ ਖਬਰ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਇਆ। ਖਤਰਨਾਕ ਜੰਗਲਾਂ ਤੇ ਪਨਾਮਾ ਵਰਗੀਆਂ ਨਹਿਰਾਂ ਨੂੰ ਪਾਰ ਕਰਕੇ ਡੋਂਕੀ ਰੂਟ ਦੇ ਰਾਹੀਂ ਲੱਖਾਂ ਕਰੋੜਾਂ ਖਰਚ ਕੇ ਅਮਰੀਕਾ ਦਾਖਲ ਹੋਣ ਵਾਲੇ ਲੋਕਾਂ ਦੇ ਸਾਰੇ ਸੁਪਨਿਆਂ ਨੂੰ ਉਸੇ ਵੇਲੇ ਹੀ ਨਜ਼ਰ ਲੱਗ ਗਈ ਸੀ ਜਦੋਂ ਟਰੰਪ ਨੇ ਦੂਜੀ ਵਾਰੀ ਅਮਰੀਕਾ ਦੀ ਸੱਤਾ ਸਾਂਭੀ ਸੀ। ਪਰ ਟਰੰਪ ਦੀ ਨਜ਼ਰ ਦੇ ਵਿੱਚ ਉਹ ਲੋਕ ਵੀ ਚੜ ਗਏ ਐ ਜਿਨ੍ਹਾਂ ਨੇ ਅਸਾਈਲਮ ਦੇ ਜ਼ਰੀਏ ਗ੍ਰੀਨ ਕਾਰਡ ਜਾਂ ਫਿਰ ਨਾਗਰਿਕਤਾ ਹਾਸਲ ਕੀਤੀ ਹੈ। ਪਿਛਲੇ ਇੱਕ ਮਹੀਨੇ ਦੇ ਅੰਦਰ ਐਸੇ ਅਣਗਿਣਤ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਗ੍ਰੀਨ ਕਾਰਡ ਹੋਲਡਰਾਂ ਤੋਂ ਲੈ ਕੇ ਅਮਰੀਕਾ 'ਚ ਨਾਗਰਿਕਤਾ ਹਾਸਲ ਕਰਨ ਵਾਲਿਆਂ ਦੀ ਨੀਂਦ ਉਡਾ ਦਿੱਤੀ ਹੈ। ਇਹਨਾਂ ਸਾਰੇ ਮਾਮਲਿਆਂ ਨੂੰ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ ਤੇ ਸ਼ੁਰੂਆਤ ਕਰਦੇ ਹਾਂ ਕਪਿਲ ਰਘੂ ਹੋਰਾਂ ਦੇ ਕੇਸ ਤੋਂ। ਦਰਅਸਲ ਅਮਰੀਕਾ 'ਚ ਰਹਿਣ ਵਾਲੇ ਕਪਿਲ ਰਘੂ ਦਾ ਇੱਕ ਅਮਰੀਕਨ ਮਹਿਲਾ ਦੇ ਨਾਲ ਵਿਆਹ ਹੋਇਆ ਹੈ ਤੇ ਉਹ ਸਥਾਈ ਨਾਗਰਿਕਤਾ ਦੀ ਪ੍ਰਕਿਰਿਆ ਦੇ ਵਿੱਚੋਂ ਲੰਘ ਰਿਹਾ। ਉਹਨੂੰ ਮਾਮੂਲੀ ਟ੍ਰੈਫਿਕ ਉਲੰਘਣਾ ਕਰਕੇ ਰੋਕ ਲਿਆ ਗਿਆ ਤੇ ਜਦੋਂ ਜਾਂਚ ਕੀਤੀ ਤਾਂ ਉਹਦੇ ਬੈਗ ਦੇ ਵਿੱਚੋਂ ਇਹ ਅਫੀਮ ਲੇਬਲ ਆਈ ਇੱਕ ਪਰਫਿਊਮ ਦੀ ਬੋਤਲ ਮਿਲ ਗਈ। ਅਧਿਕਾਰੀਆਂ ਨੇ ਇਹਨੂੰ ਨਸ਼ੀਲਾ ਪਦਾਰਥ ਸਮਝ ਲਿਆ ਤੇ ਰਘੂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਹਨੂੰ ਪਹਿਲਾਂ ਜੇਲ੍ਹ ਭੇਜਿਆ ਤੇ ਫਿਰ ਉਹਦੀ ਵੀਜ਼ੇ ਨੂੰ ਰੱਦ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਜਾਂਚ ਤੋਂ ਇਹ ਸਾਫ਼ ਹੋਇਆ ਕਿ ਬੈਗ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਨਹੀਂ ਸੀ, ਸਿਰਫ ਪਰਫਿਊਮ ਸੀ। ਇਸ ਦੇ ਬਾਵਜੂਦ ਕਪਿਲ ਨੂੰ ਰਿਹਾ ਨਹੀਂ ਕੀਤਾ ਗਿਆ, ਉਹਦੇ ਦੇਸ਼ ਨਿਕਾਲੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ, ਹਾਲੇ ਵੀ ਉਹ ਜਾਰੀ ਹੈ। ਤੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਤਿਹੱਤਰ ਸਾਲਾ ਪੰਜਾਬੀ ਮੂਲ ਦੀ ਬਜ਼ੁਰਗ ਮਹਿਲਾ ਹਰਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਕੁਝ ਦਿਨ ਪਹਿਲਾਂ U S Immigration and Customs Enforcement ਨੇ ਹਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਤੇ ਉਹਨਾਂ ਤੇ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ 'ਚ ਰਹਿਣ ਦਾ ਇਲਜ਼ਾਮ ਲੱਗਿਆ। ਸਿਰਫ ਇੰਨਾ ਹੀ ਨਹੀਂ, ਹਰਜੀਤ ਕੌਰ ਨੂੰ ਉਹਨਾਂ ਨੂੰ ਪਰਿਵਾਰ ਦੇ ਨਾਲ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਗਈ। ਹੱਥਕੜੀਆਂ ਤੇ ਬੇੜੀਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਜਹਾਜ਼ ਦੇ ਵਿੱਚ ਬਿਠਾ ਕੇ ਕੈਦੀਆਂ ਦੀ ਤਰ੍ਹਾਂ ਡਿਪੋਰਟ ਕਰ ਦਿੱਤਾ ਗਿਆ। ਉਮਰ ਤੱਕ ਦਾ ਲਿਹਾਜ਼ ਵੀ ਨਹੀਂ ਕੀਤਾ। ਉਸ ਤੋਂ ਬਾਅਦ ਗੱਲ ਕਰੀਏ ਨਵਾਂ ਸ਼ਹਿਰ ਦੇ ਪਿੰਡ ਬੀਰੋਵਾਲ ਦੇ ਨਾਲ ਸੰਬੰਧ ਰੱਖਦੇ ਅੜਤਾਲੀ ਸਾਲ ਦੇ ਪਰਮਜੀਤ ਸਿੰਘ ਹੋਰਾਂ ਦੀ, ਉਹਨਾਂ ਦੇ ਨਾਲ ਵੀ ਅਮਰੀਕਾ ਨੇ ਕੁਝ ਐਸਾ ਹੀ ਕੀਤਾ। ਪਰਮਜੀਤ ਸਿੰਘ ਅਕਸਰ ਅਮਰੀਕਾ ਤੋਂ ਆਪਣੇ ਪਿੰਡ ਜਾਂਦੇ ਰਹਿੰਦੇ ਸੀ। ਉਹਨਾਂ ਦੇ ਕੋਲ ਅਮਰੀਕਾ ਦਾ ਗ੍ਰੀਨ ਕਾਰਡ ਹੈ। ਤੀਹ ਜੁਲਾਈ ਨੂੰ ਜਦੋਂ ਉਹ ਭਾਰਤ ਤੋਂ ਵਾਪਸ ਅਮਰੀਕਾ ਆਏ ਤਾਂ ਉਹਨਾਂ ਨੂੰ ਸ਼ਿਕਾਗੋ ਦੇ ਓਹੇਅਰ ਏਅਰਪੋਰਟ ਦੇ ਉੱਤੇ ਇਮੀਗ੍ਰੇਸ਼ਨ ਨੇ ਹਿਰਾਸਤ 'ਚ ਲੈ ਲਿਆ। ਤੀਹ ਸਾਲ ਤੋਂ ਅਮਰੀਕਾ 'ਚ ਰਹਿ ਰਹੇ ਪਰਮਜੀਤ ਸਿੰਘ ਬੀਤੇ ਦੋ ਮਹੀਨਿਆਂ ਤੋਂ ਕੈਦ ਦੇ ਵਿੱਚ ਹੈ ਤੇ ਅਮਰੀਕਾ ਤੋਂ ਬਾਹਰ ਕੱਢੇ ਜਾਣ ਦੇ ਖਤਰੇ ਦਾ ਸਾਹਮਣਾ ਕਰ ਰਹੇ ਹੈ। ਅਮਰੀਕਾ ਦੇ ਇੰਡੀਆਨਾ ਸੂਬੇ ਦੇ ਫੋਰਟ ਵੇਨ ਦੇ ਵਿੱਚ ਰਹਿੰਦੇ ਪਰਿਵਾਰ ਦੇ ਮੁਤਾਬਕ ਪਰਮਜੀਤ ਸਿੰਘ ਨੇ ਅਕਤੂਬਰ ਦੇ ਵਿੱਚ ਆਹੀ ਮਹੀਨੇ 'ਚ ਬ੍ਰੇਨ ਟਿਊਮਰ ਦੀ ਦੂਜੀ ਸਰਜਰੀ ਕਰਾਉਣੀ ਸੀ। ਉਹਨਾਂ ਨੂੰ ਦਿਲ ਦੇ ਸੰਬੰਧੀ ਵੀ ਦਿੱਕਤਾਂ ਹੈਗੀਆਂ ਨੇ ਤੇ ਉਹਨਾਂ ਦੀ ਨਜ਼ਰ ਵੀ ਲਗਾਤਾਰ ਘਟਦੀ ਜਾ ਰਹੀ ਹੈ। ਪਰਮਜੀਤ ਸਿੰਘ ਦੇ ਵਕੀਲ ਤੇ ਟੱਬਰ ਦਾ ਕਹਿਣਾ ਹੈ ਕਿ ਕੈਂਟਕੀ ਕਾਉਂਟੀ ਜੇਲ੍ਹ ਦੇ ਵਿੱਚ ਕੈਦ ਪਰਮਜੀਤ ਸਿੰਘ ਨੂੰ ਲੋੜੀਂਦੀ ਮੈਡੀਕਲ ਸਹਾਇਤਾ ਤੱਕ ਵੀ ਨਹੀਂ ਦਿੱਤੀ ਜਾ ਰਹੀ ਤੇ ਉਹਨਾਂ ਦੀ ਸਰੀਰਕ ਹਾਲਤ ਖਰਾਬ ਹੋ ਰਹੀ ਹੈ। ਸਿਰਫ ਇੰਨਾ ਹੀ ਨਹੀਂ, ਅਮਰੀਕਾ 'ਚ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਵਕੀਲਾਂ ਨੇ ਤਾਂ ਭਾਰਤੀਆਂ ਨੂੰ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਜਦੋਂ ਤੱਕ ਟਰੰਪ ਸੱਤਾ ਦੇ ਵਿੱਚ ਹੈ, ਭਾਰਤ ਜਾਣ ਦੀ ਸੋਚਿਓ ਵੀ ਨਾ, ਖਾਸ ਕਰਕੇ ਜਿਹੜੇ ਲੋਕਾਂ ਨੇ ਅਸਾਈਲਮ ਲੈ ਕੇ ਗ੍ਰੀਨ ਕਾਰਡ ਹਾਸਲ ਕੀਤਾ। ਅਮਰੀਕਾ ਪ੍ਰਸ਼ਾਸਨ ਦੀ ਅਸਾਈਲਮ ਲੈਣ ਵਾਲਿਆਂ ਦੇ ਉੱਤੇ ਕਰੜੀ ਨਜ਼ਰ ਹੈ। ਅਸਾਈਲਮ ਲੈ ਕੇ ਅਮਰੀਕਾ ਰਹਿਣ ਵਾਲੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਉਹਨਾਂ ਉੱਤੇ ਅਮਰੀਕਾ ਪ੍ਰਸ਼ਾਸਨ ਨੇ ਇਲਜ਼ਾਮ ਲਾਇਆ ਹੈ ਕਿ ਜੇਕਰ ਤੁਸੀਂ ਭਾਰਤ ਦੇ ਵਿੱਚ ਕਿਸੇ ਡਰ ਦੇ ਚੱਲਦਿਆਂ ਅਮਰੀਕਾ ਦੇ ਵਿੱਚ ਆਏ ਤੇ ਇੱਥੇ ਆ ਕੇ ਸ਼ਰਨ ਮੰਗੀ, ਅਸਾਈਲਮ ਮੰਗਿਆ, ਤਾਂ ਫਿਰ ਤੁਸੀਂ ਦਸ ਦਸ ਵਾਰੀ ਵਾਪਸ ਭਾਰਤ ਗਏ ਤੇ ਫਿਰ ਵਾਪਸ ਵੀ ਆਏ ਹੋ, ਇਹ ਕਿਵੇਂ ਹੋ ਸਕਦਾ? ਤੁਹਾਨੂੰ ਭਾਰਤ ਦੇ ਵਿੱਚ ਖਤਰੇ ਕਰਕੇ ਅਮਰੀਕਾ ਆ ਕੇ ਤੁਸੀਂ ਇੱਥੇ ਅਸਾਈਲਮ ਲਈ ਤੇ ਫਿਰ ਫਿਰ ਤੁਸੀਂ ਉੱਥੇ ਗੇੜੇ ਮਾਰੀ ਜਾਂਦੇ ਹੋ। ਕੀ ਹੁਣ ਖਤਰਾ ਮੁੱਕ ਗਿਆ ਜਾਂ ਫਿਰ ਤੁਸੀਂ ਅਮਰੀਕਾ ਨੂੰ ਬੇਵਕੂਫ ਬਣਾਇਆ? ਵੱਡੀ ਗੱਲ ਜ਼ਰੂਰ ਹੈ, ਸੋਚਣ ਵਾਲੀ ਵੀ ਹੈ।
ਫਿਰ ਸੱਤਰ ਫੀਸਦੀ ਭਾਰਤੀ ਜਿਹੜੇ ਨੌਕਰੀ ਹਾਸਲ ਕਰਨ ਦੇ ਲਈ H one B visa ਦੀ ਵਰਤੋਂ ਕਰਦੇ ਹੈ, ਉਹਨਾਂ ਦੇ ਉੱਤੇ ਵੀ ਟਰੰਪ ਨੇ ਸਖਤੀ ਕੀਤੀ ਹੈ। ਨੱਬੇ ਲੱਖ ਭਾਰਤੀ ਕਰੰਸੀ H one B visa fees ਕਰ ਦਿੱਤੀ ਗਈ ਹੈ। ਟਰੰਪ ਪ੍ਰਸ਼ਾਸਨ ਦਾ ਇਹਦੇ ਪਿੱਛੇ ਮਕਸਦ ਸੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਦੇ ਵਿੱਚੋਂ ਬਾਹਰ ਕੱਢਣਾ ਤੇ ਅਮਰੀਕਨ ਲੋਕਾਂ ਨੂੰ ਰੁਜ਼ਗਾਰ ਦੇਣਾ। ਉੱਤੋਂ ਉੱਤੋਂ ਦੇਖਣ ਨੂੰ ਤੇ ਇਹੀ ਲੱਗ ਰਿਹਾ, ਅੰਦਰ ਕੀ ਗੱਲ ਚੱਲਦੀ ਹੋਏਗੀ ਇਸ ਬਾਰੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ। ਇਸ ਤੋਂ ਇਲਾਵਾ ਪ੍ਰਵਾਸੀ ਟਰੱਕ ਡਰਾਈਵਰਾਂ ਉੱਤੇ ਵੀ ਟਰੰਪ ਨੇ ਸਖਤੀ ਕੀਤੀ ਹੈ। ਅਮਰੀਕਾ ਨੇ ਵਪਾਰਕ ਟਰੱਕ ਡਰਾਈਵਰਾਂ ਦੇ ਲਈ ਵਰਕ ਵੀਜ਼ਾ ਜਾਰੀ ਕਰਨ ਤੇ ਤੁਰੰਤ ਪ੍ਰਭਾਵ ਨਾਲ ਪਾਬੰਦੀ ਲਾਈ ਹੈ। ਇਹ ਫੈਸਲਾ ਬਾਰਾਂ ਅਗਸਤ ਵੀਹ ਸੌ ਪੱਚੀ ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕੀ ਹਾਦਸੇ ਤੋਂ ਬਾਅਦ ਲਿਆ ਗਿਆ ਸੀ, ਜਿਹਦੇ 'ਚ ਪੰਜਾਬ ਦੇ ਇੱਕ ਟਰੱਕ ਡਰਾਈਵਰ ਦੀ ਲਾਪਰਵਾਹੀ ਕਰਕੇ ਤਿੰਨ ਲੋਕਾਂ ਦੀ ਜਾਨ ਚਲੀ ਗਈ ਸੀ। ਇਹ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪਿਆ, ਜਿਹੜੇ ਅਮਰੀਕਾ ਦੇ ਟਰਾਂਸਪੋਰਟ ਖੇਤਰ 'ਚ ਕੰਮ ਕਰਦੇ ਨੇ ਜਾਂ ਫਿਰ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਸੜਕਾਂ ਉੱਤੇ ਪ੍ਰਵਾਸੀਆਂ ਨੂੰ ਫੜਨ ਦੇ ਲਈ ਟਰੰਪ ਦੀ ਇਮੀਗ੍ਰੇਸ਼ਨ ਪੁਲਿਸ ਹੈ ਜਿਹੜੀ ਉਹ ਘੁੰਮ ਰਹੀ ਹੈ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਇਆ ਸੀ, ਸਾਈਕਲ ਸਵਾਰ ਇੱਕ ਸ਼ਖਸ ਦੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਦਾਖਲ ਹੋਣ ਦਾ ਸ਼ੱਕ ਹੋਇਆ ਤਾਂ ਉਹਨੂੰ ਫੜਨ ਦੇ ਲਈ ਪੁਲਿਸ ਨੇ ਉਹਦਾ ਪਿੱਛਾ ਕੀਤਾ, ਪਰ ਸਾਈਕਲ ਸਵਾਰ ਉਥੋਂ ਚਕਮਾ ਦੇ ਕੇ ਫਰਾਰ ਹੋ ਗਿਆ। ਇਹ ਸਾਰੀਆਂ ਘਟਨਾਵਾਂ ਤੋਂ ਸਾਫ਼ ਹੈ ਕਿ ਅਮਰੀਕਾ ਹੁਣ ਆਪਣੇ ਦੇਸ਼ ਦੇ ਦਰਵਾਜ਼ੇ ਪ੍ਰਵਾਸੀਆਂ ਲਈ ਹੌਲੀ-ਹੌਲੀ ਬੰਦ ਕਰ ਰਿਹਾ, ਖਾਸ ਕਰਕੇ ਜਦੋਂ ਤੱਕ ਟਰੰਪ ਪ੍ਰਸ਼ਾਸਨ ਸੱਤਾ ਦੇ ਵਿੱਚ ਹੈ। ਉਸ ਵੇਲੇ ਤੱਕ ਅਮਰੀਕਾ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਜਾਪ ਰਿਹਾ। ਕੁੱਲ ਮਿਲਾ ਕੇ ਜੇ ਤੁਸੀਂ ਅਮਰੀਕਾ ਜਾਣ ਦਾ ਸੁਪਨਾ ਦੇਖ ਰਹੇ ਹੋ, ਉੱਥੇ ਰਹਿੰਦੇ ਹੋਏ ਗ੍ਰੀਨ ਕਾਰਡ ਹਾਸਲ ਕਰ ਲਿਆ ਹੈ, ਤਾਂ ਟਰੰਪ ਦਾ ਅਗਲਾ ਫਰਮਾਨ ਤੁਹਾਡੀ ਵੀ ਨੀਂਦ ਉਡਾ ਸਕਦਾ ਹੈ।